ਤੇ ਆਪ ਤਾਂ ਠੇਕੇਦਾਰ ਫਸ ਗਿਆ ਇੱਥੋਂ।
ਤਾਂ ਹੀ ਅਸੀਂ ਛੇਤੀ ਕਰੀ ਜਾਂਦੇ। ਆਪ ਤਾਂ ਤੂੰ ਗਿਆ ਭੱਜ।
ਆਪ ਤਾਂ ਲੱਭ ਗਿਆ ਨਹੀਂ।
ਮੈਂ ਨਿੱਕੇ ਨਿੱਕੇ ਜਿਹੇ ਛੱਡ ਗਿਆ ਮੈਂ। ਮੈਂ ਦੇਖੋ ਉਹ ਨਾ ਪੂਰਾ ਕੇ ਉੱਧਰ ਨੂੰ ਕਰ ਕਰ ਜਾਂਦੇ, ਉੱਧਰ ਨੂੰ ਕਰ ਜਾਂਦੇ। ਪਹਿਲਾਂ ਇੱਧਰ ਨੂੰ ਤਾਂ ਨਿਬੇੜੋ ਸਾਰਾ।
ਨਹੀਂ, ਤੁਹਾਡਾ ਜਦੋਂ ਨੀਆਂ ਤੇ ਆ ਗਿਆ ਕੰਮ ਮਿੱਟੀ ਤੇ, ਫਿਰ ਤੁਹਾਡੇ ਕੋਲ ਟਾਈਮ ਹੋਊਗਾ ਚਾਰ ਦਿਨ।
ਮੈਂ ਦੇਖੋ ਭੱਜਿਆ ਨਹੀਂ, ਮੈਂ ਤੁਹਾਡੇ ਨਾਲ ਸਲਾਹ ਪੁੱਛ ਕੇ ਤੁਹਾਡੇ ਤੋਂ ਫੇਰ ਗਿਆ ਮੈਂ ਆਪਣੀ।
ਟੀਮ ਸਾਰੀ ਲਿਆ ਕੇ। ਨਹੀਂ ਨਹੀਂ ਨਹੀਂ, ਅਸੀਂ ਤੁਹਾਨੂੰ ਕਹਿੰਦੇ ਜੀ, ਬੜੀ ਛੇਤੀ ਬਣਾਈ ਸਾਡੀ ਪੰਜਾਂ ਮਹੀਨਿਆਂ 'ਚ ਮਿਸਤਰੀ ਨੇ ਕੋਠੀ।
ਗੱਲ ਹੈ ਕਿ ਮੈਂ ਤੁਹਾਡੇ ਤੋਂ ਬਗੈਰ ਪੁੱਛਣ ਤੋਂ ਗਿਆ।
ਵਾਹਿਗੁਰੂ।
ਕੰਮ ਛੱਡ ਗਿਆ ਨਾ, ਮੋਟਾ ਮੋਟਾ ਕਰ ਗਿਆ।
ਨਹੀਂ, ਬਰੀਕੀ ਕੰਮ ਤਾਂ ਦੋ ਜਣੇ ਲੱਗੇ ਆ। ਲੱਖਾ ਆ ਗਿਆ।
ਮੈਨੂੰ ਲੱਗਾ ਹੁੰਦਾ ਹੁਣ ਤੂੰ ਇਹਦੀ ਬੈਸਟ ਫਰੈਂਡ ਬਣੀ ਆ, ਮੈਂ ਤਾਂ ਕਰਕੇ ਤੇਰੇ ਨਾਲ ਵੀ ਫਰੈਂਡਲੀ ਰਹਿਣ ਲੱਗ ਗਈ ਹੁੰਦੀ ਹਨਾ। ਤੇ ਫਿਰ ਤੂੰ ਨਾ ਮੈਨੂੰ ਉਦੋਂ ਹੀ ਮਾਰ ਦਿਆ ਕਰ, ਠੀਕ ਆ? ਤੇ ਤੈਨੂੰ ਹੁਣ ਇਹਦੀ ਸਾਰੀ ਜ- ਤੈਨੂੰ ਨਾ ਹੁਣ ਇਹਦੀ ਸਾਰੀ ਜਾਇਦਾਦ ਚਾਹੀਦੀ ਸੀ, ਤੂੰ ਕਹ ਕਰ
ਨਹੀਂ, ਬਾਅਦ ਚ ਮੈਨੂੰ ਧੋਖਾ।
नहीं नहीं, मेरी तो एक बेस्ट फ्रेंड है पहले। ये पहला ਚੰਗੀ ਤਰ੍ਹਾਂ ਸਟਾਰਟਿੰਗ ਕਰ ਆਪਾਂ। ਹਾਏ, ਚੱਲ ਚੱਲ। ਹੂੰ ਹੂੰ ਉੱਥੇ ਚੱਲ, ਇੱਥੇ ਨਹੀਂ। ਚੱਲ, ਹੁਣ ਮੈਂ ਇਕੱਲੀ ਜਾਈ ਜਾਂਦੀ ਹੁੰਦੀ। ਆ ਜਾ ਤੂੰ। ਹੁਣ ਇਹਨੇ ਨਹੀਂ ਆਉਣਾ ਹਾਲੇ। अरे अरे, हाय,
क्या मैं तुम्हारी फ्रेंड बन सकती हूँ?
नहीं नहीं, तुम मेरी फ्रेंड नहीं बन सकती, मेरी एक पहले से बेस्ट फ्रेंड है।
पर क्यों?
वो मेरी बेस्ट फ्रेंड है, मैं उसके अलावा किसी को भी मैं अपना फ्रेंड नहीं बनाना चाहती हूँ। हम्म। और एक तू आया कर, ये रही मेरी बेस्ट फ्रेंड, तू फिर ਇਹਨੂੰ ਹਾਈ ਬੁਲਾਇਆ ਕਰ।
हाय।
तो वो कहती है, क्या तुम मेरी फ्रेंड बनोगी?
क्या तुम मेरी फ्रेंड बनोगी?
ਕਿਹੜਾ ਕਿਹੜਾ ना।
नहीं। पर क्यों? क्योंकि मेरी एक पहले से बेस्ट फ्रेंड है।
हाँ।
एक सेकंड रुको।
अरे तुम सब लोग पर साइड पर हटो, वो मेरी बेस्ट फ्रेंड है, तुम लोगों ने उसको नहीं चाहिए, मैं नहीं दूंगी।
अरे, मुझे पर एक ऑटोग्राफ चाहिए।
क्या हुआ तुम्हें बेस्ट फ्रेंड?
ਅਰੇ ਟੈਡੀ ਟੂਡੀ ਧੋ ਦੇਣੇ ਅੱਜ। ਆ ਰੁੜ ਗਿਆ ਇੱਕ।
नहीं लड़ता।
ਪੱਬੀ ਰੁੜ ਗਏ, ਰੁੜ ਗਏ।
कोई फिर भी नहीं
ਛੱਡ ਦੇ, ਤੈਨੂੰ ਮੈਂ ਹੱਥ ਲਾਉਂਦਾ। ਫੜ ਲੈ।
ਨਹੀਂ, ਮੈਨੂੰ ਡਰ ਲੱਗਦਾ ਮੇਰੇ ਹੱਥ।
ਨਹੀਂ ਡਰ, ਕੋਈ ਨਹੀਂ ਤਾਂ ਫੜ ਲੈ ਇਹਨੂੰ।
ਕਿੰਨਾ ਹੌਲਾ ਵਾ।
ਹਾਂ, ਹੌਲਾ ਹੀ ਬਹੁਤ ਹੈ।
ਨਿੱਕੂ ਆ।
ਜਾ ਫੜਾ।
ਨਹੀਂ ਦੇਣਾ।
ਯਾਰ, ਹੁਣ ਆਪ ਹੀ ਬੋਲ ਕਿਵੇਂ ਫੜਾਈਦਾ ਇਹਨੂੰ? ਚੜਾਇਆ ਇੱਥੇ ਮੈਂ ਇੱਥੇ ਰੱਖੋ।
ਇਹਨੇ ਆਪਦੀ ਮੰਮਾ ਕੋਲ ਜਾਣਾ।
ਮੈਂ ਚੱਕ ਲੂੰਗੀ ਇਹਨੂੰ, ਇੱਥੇ ਰੱਖ।
ਚੱਲ ਚੱਕ ਲੈ ਹੁਣ ਇੱਥੇ।
ਮੈਂ ਇੱਥੇ ਰੱਖੋ, ਫਿਰ ਮੈਂ ਚੱਕੂੰਗੀ।
ਉਹ ਐਂ ਉਹ ਤੇ ਮੰਮਾ ਦੀ ਦੀ ਕਰਦਾ ਚੱਲਾਂ।
ਨਹੀਂ, ਮੈਂ ਰੁਕ ਜਾ, ਮੈਂ ਆਪੇ।
ਚੱਕ ਲੂੰ ਮੈਂ, ਚੱਕ ਲੂੰ ਮੈਂ ਮਾਮਾ ਜੀ।
ਤੇ ਸੋਫੇ ਸਾਡੇ ਕੋਲ ਹੈ ਨਹੀਂ ਅਜੇ, ਇਹ ਗੰਦੇ ਹੋ ਗਏ ਆ। ਇਹ ਸਹੀ ਡਰਾਈ ਕਲੀਨ ਕਰਾ ਕੇ ਕਿਤੇ ਹੋਰ ਰੱਖਾਂਗੇ। Good morning. ਏ ਬਾਬੇ, ਕੀ ਕਰਦੀ ਬਾਬੇ?
ਨਾ
ਬਾਬੇ ਆ ਕਿਵੇਂ ਲੱਗਣ ਦਿਆ ਤੈਨੂੰ?
ਵਧੀਆ।
ਤੇਰਾ ਨਾਂ ਕੀ ਆ?
ਬਰਾ
ਮੈਨੂੰ ਚੱਕ ਕੇ ਜਦ ਮੈਂ ਡਿੱਗ ਪਿਆ। ਆਏ ਹੋਏ ਹੋਏ ਹੋਏ।
ਨਾ ਕਰੋ, ਨਾ ਕਰੋ ਮਾਮਾ ਜੀ।
ਹੁਣ ਬੁੱਢੇ ਬਾਰੇ ਬਈ ਜਵਾਕਾਂ ਨੇ ਸਾਂਭਣਾ ਵਾ। ਤੈਨੂੰ ਕਿੱਥੋਂ ਕਰੇ? ਇੱਧਰ ਚੱਲ ਮੇਰੇ ਨਾਲ। ਹੁਣ ਆ ਚਲੀਏ। ਇਹ ਕੌਣ ਕੌਣ ਆ ਦੱਸ ਦੇ।
ਏਕਮ ਤੇ ਹਰਲੀਨ ਨਾਨੀ ਜੀ,
ਨਾਨੀ ਜੀ। ਤੇ ਮੈਂ ਕੌਣ ਆ?
ਮਾਮਾ ਜੀ।
ਤੁਹਾਡਾ ਕਮਰਾ ਕਿੱਥੇ ਆ?
ਉੱਥੇ।
ਉਹ ਰਿਆ।
ਤਾਂ ਗੱਗੂ ਉਹਨਾਂ ਦਾ ਕੰਮ ਵਧੀਆ, ਰੋਟੀਆਂ ਰੂਟੀਆਂ ਖਾ ਲਓ ਤੇ ਦੁਪਹਿਰੇ ਧੁੱਪੇ ਸੁੱਤੇ ਰਹੋ। ਤੂੰ ਕਿੱਧਰੋਂ ਆਈ ਨੀ ਮੋਟੋ?
ਹਾਂ, ਉਧਰ।
ਤੂੰ ਕਿੱਧਰੋਂ ਆਈ ਆ? ਉਧਰੋਂ ਆਈ ਆ। ਤੇਰੇ ਕਮਰੇ ਪੱਥਰ ਲੱਗ ਗਿਆ?
ਉਹ ਲਾਉਂਦੇ ਨੇ ਪਏ, ਕਹਿੰਦੇ ਟਾਇਲਾਂ ਹੀ ਟੁੱਟ ਗਈ ਸਾਡੀ।
ਸੌ ਟਾਈਲਾਂ ਹੀ ਟੁੱਟ ਗਈਆਂ।
ਹੋਰ ਕੀ ਆ? ਨਾ ਉਹਨਾਂ ਨੂੰ ਲਾਉਣਾ ਹੁੰਦਾ, ਉਂਝ ਟਾਇਲਾਂ ਤੋੜ।
ਨਹੀਂ ਲਾਉਣਾ ਨਹੀਂ ਆਉਂਦਾ, ਹੋਰ ਐਵੇਂ ਇੰਨਾ ਪੱਥਰ ਲੱਗ ਗਿਆ ਕਮਲੀਏ ਤਾਂ ਲਾਉਣਾ ਨਹੀਂ ਆਉਂਦਾ।
ਨਹੀਂ ਲਾਉਣਾ ਹੁੰਦਾ ਤਾਂ ਹੀ ਉਹ ਤਾਂ ਟਾਇਲਾਂ ਤੋੜੀ।
ਉਹ ਇੱਕ ਅੱਧੀ ਤਾਂ ਟੁੱਟ ਹੀ ਜਾਂਦੀ ਹੁੰਦੀ ਗਾ, ਕੋਈ ਨਹੀਂ ਪੂਰਾ।
ਇੱਕ ਅੱਧੀ ਨਹੀਂ, ਉਹਨਾਂ ਨੇ ਵਾਹਵਾ ਸਾਰੀਆਂ ਤੋੜਤੀਆਂ ਵਾ।
ਹੈਂ, ਤੇਰਾ ਭਲਾ ਇਹ ਨੁਕਸਾਨ ਹੀ ਕਰਤਾ ਈ। ਲੱਖੇ ਤਾਂ ਲਈ ਇਹਨੇ ਪੂਰਾ ਟੈਰਿਸ ਤੇ ਕਿ ਇੱਥੇ ਜੋੜਨ ਦਾ ਇੱਕ ਵਾਰੀ ਇੱਕ ਵਾਰੀ ਉੱਥੇ ਵੀ ਨਵਾਂ ਮੈਂਬਰ ਇਨ ਦੀ ਹਾਊਸ ਹੋ ਗਿਆ ਆਪਣੇ ਘਰੇ। ਇਹ ਟਿੱਡੂ ਆ ਗਿਆ ਜੀ। ਇਹ ਹਲੇ ਪਰਸੋਂ ਲਿਆਂਦੀ ਸੀ ਤੇ ਕੱਲ ਸੂਪੀ ਜੇ। ਆਹ, ਪਰ ਕਾਲਾ ਦੇਤਾ। ਇਹ ਤੈਨੂੰ ਪਤਾ ਕਿਹਦਾ ਬੱਚਾ ਵਾ? ਇਹ ਉਹ ਮੈਂ ਸਨੈਪਚੈਟ ਪਰਸੋਂ ਪਾਈ ਸੀ, ਉਹਦੇ ਵਿੱਚ ਇੱਕ ਬੱਕਰਾ ਵਿਖਾਇਆ ਸੀ, ਉਹਦਾ ਬੱਚਾ ਇਹ। ਹੈਂ, ਲਿਬੜਨਾ ਹੀ ਆ, ਮਿੱਟੀ 'ਚ ਤਾਂ ਖੇਡੀ ਜਾਂਦਾ ਤੇ।
ਲਿਬੜਿਆ ਹੀ ਬੜਾ। ਇਹਨੇ ਨਵਾ ਦੇਣਾ ਆਪਾਂ ਦੋ ਤਿੰਨਾਂ ਦਿਨਾਂ ਤੱਕ ਹੀ।
ਨਹੀਂ ਨਵਾ ਦੇਣਾ ਇੱਥੇ, ਹੋਰ ਨਾ ਕੋ ਕਰ ਦੇਣਾ। ਓਏ ਇਹ ਐਵੇਂ ਦੇ ਰਹਿੰਦੇ ਹੁੰਦੇ ਆ ਗੋਲ ਮਟੋਲ।
ਓਏ। ਨਹੀਂ, ਨਵਾਵਾਂਗੇ ਫੇਰ ਵਧੀਆ ਬਣ ਜਾਣਗੇ।
ਹਾਂ ਹਾਂਜੀ, ਕਿੱਧਰੋਂ ਆਏ ਜੇ?
ਘਰੋਂ ਹੀ ਆਈ, ਹੋਰ ਕਿੱਥੋਂ?
ਪਿੰਡ ਦੀਆਂ ਸੈਰ ਸਪਾਟਾ ਕਰਕੇ ਹੀ ਥੱਕ ਜਾਂਦੀ ਆ। ਲੈ
ਚਲੋ ਫਿਰ ਚਲੇ ਜਾ ਕਰੋ ਭੋਗ ਤੇ ਕਿਸੇ ਦੇ ਘਰੇ, ਉਦੋਂ ਤੁਰਦੇ ਵੀ ਨਹੀਂ ਗਏ।
ਅਸੀਂ ਤਾਂ ਜਾਈਦਾ ਹੀ ਆ। ਹਾਂ, ਤੂੰ ਕਿੱਧਰੋਂ ਆਈ ਆ ਨੀ?
ਮੈਂ ਇਹਨੂੰ ਧੋ ਕੇ ਆਈ ਆ।
ਹੂੰ, ਇਹ ਕੀ ਆ?
ਇਹ ਮੈਂ ਪਿੱਗੀ ਆ।
ਇਹ ਪਿਗੀ। ਲੈ ਦੱਸ, ਆਪਦੇ ਵਰਗਾ ਉਹ ਰੱਖੀ ਫਿਰਦੀ ਆ।
ਤੇ ਰੱਖਣਾ ਹੀ ਆ ਫਿਰ।
ਇਹਨੇ ਜਮਾ ਦੇ ਮੂੰਹ ਦੇ ਨਾਲ ਜਿਹੜੀ ਇੱਕ ਰੀ ਮੇਰਾ ਮੂੰਹ ਨਾ ਮਾੜਾ ਥੱਲੇ ਨੂੰ ਕਰ, ਉਹਦੇ ਨਾਸਾਂ ਵਿਖਾਈ ਜਾਂਦੀ ਗੱਲੀਆਂ, ਅੱਖਾਂ ਨਹੀਂ ਦੀਆਂ। ਹੋਰ ਘੁਮਾ, ਹੋਰ ਕਰ, ਹੋਰ ਕਰ। ਹਾਂ ਵੇਖ, ਜਮਾ ਹੀ ਸੇਮ ਸੇਮ ਬਟ ਡਿਫਰੈਂਟ ਉਹ ਚੀਜ਼ ਆ। ਸੇਮ ਸੇਮ ਹੀ ਆ, ਤੇਰੇ ਵਰਗਾ ਹੀ ਉਹ ਆ, ਗੋਲ ਮਟੋਲ ਜਿਹਾ।
ਨਹੀਂ, ਤੁਹਾਡੇ ਵਰਗਾ ਵਾ।
ਲੈ
ਸੂਅਰ ਆ, ਤੁਸੀਂ ਵੀ ਸੂਅਰ, ਇਹ ਵੀ।
ਲੈ ਵੇਖ।
ਲੈ ਇਹ ਵੇਲਾ, ਇਹ new member in the house ਹੋ ਗਿਆ ਸਾਡੇ ਘਰੇ। ਪਰਸੋਂ ਹੀ ਬੱਕਰੀਆਂ ਲਿਆਂਦੀਆਂ, ਕੱਲ ਉਹ ਸੂਪੀ ਆਣ ਕੇ ਆ ਜਾਂਦੀ ਓ। ਫੇਰ ਦੀ ਚਮਚਮ ਤੇ ਗੁਲਾਬ ਜਾਮਣਾ ਖਵਾ ਖਵਾ ਕੇ ਹੁਣ ਅੱਧੀ ਰਾਤ ਵੇਲਾ ਕਸਰ ਰਹਿ ਗਈ ਕੋਈ। ਹੁਣ ਜਾਗੋ ਵੱਲ ਨੂੰ ਉਤਰੇ ਸਿੱਧੇ ਦੀ, ਹੁਣ ਜਾਗੋ ਵੱਲ ਨੂੰ ਉਤਰੇ
ਉਹੀ ਤਾਂ ਗੱਲ ਆ।
ਕੋਈ ਭੋਗ, ਕੋਈ ਲੰਗਰ,
ਤੁਸੀਂ ਸਿੱਧੇ। ਆਹੋ, ਸ਼ਡਿਊਲ ਸਾਨੂੰ ਆਪ ਨਹੀਂ ਸਮਝ, ਸਾਨੂੰ ਆਪ ਨਹੀਂ ਆਉਂਦਾ ਸ਼ਡਿਊਲ
ਸਨੈਪਚੈਟ ਵਾਲਾ ਕਹਿਣਾ ਤੁਹਾਡਾ ਸ਼ਡਿਊਲ ਕਿਵੇਂ ਦਾ ਵਾ, ਛੱਡਦੇ ਹੀ ਕੁਛ ਨਹੀਂ ਤੂੰ।
ਕੋਈ ਭੋਗ ਲੰਗਰ ਛੱਡਦੇ ਹੀ ਨਹੀਂ ਜੇ।
ਦਾ। ਉਹਨਾਂ ਨੇ ਵੀ ਸੱਦੇ ਆ ਤੇਰੇ ਵਰਗੇ।
ਆਹ
ਆਵੇ ਆਵੇ
ਉਹ ਇਹ ਇਹਦੇ ਲਈ ਬੁਲਾਏ ਆ,
ਆਵੇ, ਕਾਕੇ ਹੋਣੀ ਵੀ ਆਏ ਆ।
ਇਹਦੇ ਲਈ ਬੁਲਾਏ ਆ।
ਆਹੋ, ਇਹ ਖੇਡ ਲੇਗਾ ਨਾ।
ਮੈਂ ਕਿਹਾ ਵੀ ਉਹ ਕਹਿੰਦਾ ਕੰਮ ਉਹ ਜਿਹੜਾ ਗੱਡੀ ਵਾਲਾ ਤੁਹਾਨੂੰ ਦੱਸਿਆ ਸੀ ਮੈਂ ਉਹਨਾਂ ਦਾ, ਉਹ ਵਿਆਹ ਤੇ ਆ, ਉਹ ਕਹਿੰਦਾ ਹੁਣ
ਇਹ ਮੰਮੀ ਵਾਲੇ ਕੰਮ ਸੌਖਾ ਕਰਦਾ, ਜਵਾਕ ਆਰੇ ਲੱਗਿਆ ਟਾਉਨ ਪਕੌੜੇ, ਟਿੱਕੀ ਟੁੱਕੀ, ਦਹੀਂ
ਜੋ ਮਰਜੀ
ਜਾਊਗਾ ਵੀ ਮੈਂ ਸਵੇਰੇ ਆ ਜਾਊਂਗਾ ਵਿਆਹ
ਭੱਲੇ,
ਜੋ ਮਰਜੀ ਖਾਓ, ਨਜ਼ਾਰੇ ਆ।
ਤੋਂ।
ਜਵਾਕ ਇੱਧਰ ਆਰੇ ਲਾਏ
ਉਹਦਾ ਕੰਮ ਹੀ ਇਹ ਆ, ਕਹਿੰਦਾ ਬਾਕੀ ਤੁਹਾਨੂੰ ਸਵੇਰੇ ਐਡਰੈਸ ਦੱਸ ਦੂੰਗਾ।
ਤੇਰੇ ਵਿਆਹ 'ਚ ਵੀ ਇੱਕ ਸੱਦ ਲਾਂਗੇ ਜਵਾਕ ਤਾਰੇ ਹੈਗਾ ਸੱਚ ਆਪਣੇ
ਠੀਕ ਆ, ਹਾਂਜੀ ਹਾਂਜੀ
ਹੈਗਾ ਹੈਗਾ।
ਦੋ ਹੈਗੇ ਬੰਦੇ ਆਪਣੇ ਕੋਲ।
ਹਾਂਜੀ। ਹੈਂ
ਕੋਈ ਵਿਆਹ, ਕੋਈ ਭੋਗ, ਕੋਈ ਕੁਝ, ਕੋਈ ਜਾਗੋ, ਸ਼ਡਿਊਲ ਕੀ ਤੁਹਾਡਾ?
ਸਨੈਪਚੈਟ ਵਾਲਾ ਕਹਿਣਾ ਵੀ ਤੁਸੀਂ ਕਰਦੇ ਕੀ ਜੇ, ਤੁਹਾਡਾ ਸ਼ਡਿਊਲ ਕੀ? ਸਵੇਰੇ ਤੁਸੀਂ ਕਾਰਡ ਵੰਡਣ ਤੁਰਦੇ ਜੇ, ਕਾਰਡ ਵੰਡਣ ਤੋਂ ਤੁਸੀਂ ਕਿਤੇ ਭੋਗ ਚੱਲ ਜਾਂਦੇ ਜੇ, ਕਦੇ ਤੁਸੀਂ ਵਿਆਹ ਚੱਲ ਜਾਂਦੇ, ਕਦੇ ਤੁਸੀਂ ਪਾਰਟੀ, ਕਿਤੇ ਬਰਥਡੇ ਪਾਰਟੀ।
ਇਹ ਪਿਆਰ ਵੀਰ ਭਰਾਵਾਂ ਨਾਲ ਪਿਆਰ ਨਾ ਜਿਹੜਾ, ਸੱਦੇ ਪੱਤਰ ਬਹੁਤ ਆਏ।
ਹਾਂ ਸੱਦੇ ਪੱਤਰ, ਹਾਂ
ਬਾਕੀ ਬਾਪੂ ਜਿੰਦਾਬਾਦ ਆ, ਬਾਪੂ ਛੱਡਦਾ ਸਾਨੂੰ ਕਿਤੇ ਜਾਣੋ।
ਬਾਪੂ ਸਾਨੂੰ ਛੱਡਦੇ ਨਹੀਂ ਸਾਡੇ ਅਫਸਰ ਸਾਹਿਬ।
ਹਾਂ, ਚੰਡੀਗੜ੍ਹ ਸਾਹਿਬ ਦੇ ਅਫਸਰ।
ਤੇ ਇੱਧਰ ਸਾਡਾ ਮੋਟਾ ਜੀ ਚੰਡੀਗੜ੍ਹ ਸਾਹਿਬ ਦੇ ਨਹੀਂ, ਚੰਡੀਗੜ੍ਹ ਦੇ ਅਫਸਰ।
ਹਾਂ, ਸਾਰੇ ਚੰਡੀਗੜ੍ਹ ਦੇ ਹੀ ਆ, ਅੰਡਰ ਹੀ ਆ ਬਾਪੂ ਦੇ ਅੰਡਰ ਸਾਰਾ ਚੰਡੀਗੜ੍ਹ, ਸਾਰਾ ਪੰਜਾਬ ਹੀ ਅੰਡਰ ਆ, ਜ਼ਿਲ੍ਹਾ ਜ਼ਿਲ੍ਹਾ ਸਾਰੇ ਅੰਡਰ ਆ।
ਹਾਂ ਤਾਂ ਬਸ ਜਦੋਂ ਚੰਡੀਗੜ੍ਹ ਅੰਡਰ ਆ ਗਿਆ ਫਿਰ ਸਾਲੋ ਪੰਜਾਬ ਹੀ ਅੰਦਰ ਆ ਗਿਆ।
ਹਾਂ, ਉਹ ਫਿਰ ਜਾਗੋ ਤੇ ਕਿਆ ਬਾਤ ਹੈ, ਜਗਮੋਗ ਜਗਮੋਗ ਕਰਾਈ ਪਈ ਆ। ਹਾਂਜੀ, ਜਗਮੋਗ ਜਗਮੋਗ, ਵਿਆਹ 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 ਵਿਆਹ, ਕਿਆ ਬਾਤ ਹੈ। ਓਕੇ ਰਿਪੋਰਟਾਂ। ਖੇਡ ਜਾ ਕੇ ਪਹਿਲਾਂ ਜਾ, ਭਾਲੂ ਆ ਜਾਣਾ, ਖੇਡ ਜਾ ਕੇ ਜਾ ਜਾ ਜਵਾਕਾਂ ਖੇਡਦਾ, ਤੇਰੇ ਲਈ ਲਵਾਏ ਬਾਪੂ ਨੇ ਸਪੈਸ਼ਲ ਜਵਾਕਾਂ ਕਰਕੇ।
ਚੱਲ ਸਾਲਾ ਕੁੱਤਾ। ਸਨੈਪਚੈਟ ਰਹਿ ਗਈ ਵਿੱਚੇ ਫੋਨ ਆ ਗਿਆ।
ਚਲੋ ਬਾਈ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਜੀ। ਹਾਂ, ਕਰ ਲਈ ਤਿਆਰੀ ਡੱਬੇ ਦੇਣ ਦੀ? ਚਲੋ ਚਲੋ ਚਲੋ। ਹਾਂਜੀ ਬੀਬੀ ਜੀ। ਨਹੀਂ, ਚੇਤਾ ਨਹੀਂ ਭੁੱਲਦਾ, ਡੱਬੇ ਸਾਰੇ ਦੇ ਕੇ ਆਵਾਂਗੇ, ਟੈਨਸ਼ਨ ਨਾ ਲਓ। ਚੱਕ ਦਾਂਗੇ, ਲਾਲਾ ਲਾ ਕਰਾ ਦਾਂਗੇ। ਆਓ ਜਾਂਦੇ ਹੀ ਤੇ ਆਓ ਜਾਂਦੇ ਹੀ। ਲੈ, ਦਵਾਈਆਂ ਤੇ ਚੱਲਦਾ ਕੰਮ ਹੈ, ਕੀ ਗੱਲ ਆ? ਹਾਂ ਡੈਡੀ, ਤੇ ਡੈਡੀ ਜਿਹੜਾ ਤੂੰ ਇੱਕ ਕੰਮ ਗਲਤ ਕਰਾਤਾ ਨਾ, ਇਹ ਸਾਰਾ ਸਹੀ ਕਰਾ ਹੁਣ। ਆ ਰੰਗ ਜਿਹੜਾ ਚੌਂਕੇ ਨੂੰ ਗਲਤ। ਹਾਂ, ਇੰਨੀ ਗੱਲ ਮੰਨ ਲਾ ਬਾਈ ਮੇਰਾ, ਐ ਨਾ ਕੰਮ ਕਰ। ਹਾਂ, ਆ ਗਈ ਆ, ਇਹਨਾਂ ਨੂੰ ਕਰਾ ਦੇ ਗਮਲੇ ਨੂੰ ਰੰਗ ਵੀ ਸਾਰਿਆਂ ਨੂੰ ਇੱਕ ਆ ਆਹ ਰੰਗ ਕਰਾ ਦੀ ਸਾਰਿਆਂ ਨੂੰ ਆਹ ਵਾਲਾ। ਹਾਂ, ਇਹਦੇ ਨਾਲ ਕਰਾ ਦਿੰਦੇ। ਹਾਂ,
ਲੋ ਵੀ ਸਨੋਵਰਾ, ਡੱਬੇ ਵਾਲਾ ਹੋ ਗਿਆ ਕੰਮ ਸ਼ੁਰੂ।
ਡੱਬੇ ਵਾਲਾ ਕੰਮ ਸ਼ੁਰੂ, ਬਸ ਚੱਕ ਦੀ ਗਰੀਬੀ, ਲਾਲਾ ਲਾਲਾ ਕਰਾ ਦੀ, ਡੱਬੇ ਡੱਬੇ ਕਰਦੇ ਆ।
ਹਾਂ ਡੱਬੇ ਵਾਲਾ ਕੰਮ ਸਵੇਰ ਤੋਂ ਲੱਗ ਪਈਦਾ ਵਾ ਤੇ ਰਾਤ ਨੂੰ ਆ ਜੀਦਾ ਘਰੇ ਵੰਡ ਕੇ।
ਮੱਛਰ ਵਾਲੀ ਜੈਕਟ ਵਾਲੀ, ਮੱਛਰ ਮੱਛਰ ਬਹਿਣਾ। ਹੋਰ ਅੱਜ ਨਾਲ ਆ।
ਅੱਜ ਫਿਰ ਮਾਤਾ ਰੀ ਆ ਗਏ ਨਾਲ, ਅੱਜ ਇਹਨਾਂ ਦਾ ਅਖੀਰਲਾ ਦੇਣਾ ਸਾਡੇ ਨਾਲ।
ਅੱਜ।
ਨਹੀਂ ਨਹੀਂ, ਅਜੇ ਇੱਕ ਦਿਨ ਹੋਰ ਪਿਆ ਹੈ ਨਾ ਕੋਲ।
ਅੱਛਾ ਇੱਕ ਦਿਨ ਹੋਰ ਪਿਆ ਵਾ।
ਹਾਂ, ਆਪਾਂ ਇੱਧਰ ਸ਼ਾਹ ਹੋਟਲ ਜਾਣਾ ਵਾ।
ਅੱਛਾ ਇੱਕ ਦਿਨ ਪਿਆ ਜੇ ਇਹਨਾਂ ਦਾ, ਬਸ ਠੀਕ ਹੈ ਡਨ।
ਬਸ ਇੱਕ ਫਾਈਨਲ ਉਹ ਹੀ ਰਹਿ ਗਿਆ ਸਾਡਾ।
ਫਿਰ ਅਸੀਂ ਬਾਅਦ ਚ ਇਕੱਲੇ ਹੀ ਆ ਫੇਰ।
ਹਾਂ, ਫੇਰ ਤੁਸੀਂ ਇਕੱਲੇ।
ਓਕੇ ਬੇਟਾ ਡੈਡੀ ਪੂਰੀਆਂ ਮਾਰਨਿੰਗ ਫਰੈਸ਼ ਫਰੈਸ਼ ਹੁਣ
ਉਹ ਆ ਗਏ ਸੌ।
ਹੈ। ਲਓ ਜੀ, ਹਾਂਜੀ ਹਾਂਜੀ, ਮੈਂ ਪਹਿਲਾਂ ਸੋਚਿਆ।
ਸਾਡੇ ਮੁੱਛਾਂ ਖਰਾਬ ਹੋ ਜਾਣੀਆਂ ਨਾ।
ਹਾਂ, ਇਹਦੇ ਇਹਦੀਆਂ ਮੁੱਛਾਂ ਖਰਾਬ ਹੁੰਦੀਆਂ, ਟਿੱਡੇ ਮੁੱਛੇ ਦੀਆਂ। ਇਹ ਟਿੱਡੀ ਮੁੱਛਾਂ ਹੈਗਾ ਵਾ, ਇਹਦੀਆਂ ਖਰਾਬ ਹੁੰਦੀਆਂ।
ਬਸ ਅਸੀਂ ਪੀ ਲਿਆ ਹੁਣ।
ਆ ਲਓ ਜੀ।
ਸਾਡੇ ਕਿਹੜਾ ਮੁੱਛਾਂ ਲੱਗੀਆਂ?
ਬਹੁਤ ਸਵਾਦ ਅੰਕਲ ਜੀ।
ਬਹੁਤ ਸਵਾਦ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰਗੁਜ਼ਾਰ ਤੁਹਾਡੇ।
ਮੇਰੇ ਕਿਹੜਾ ਮੁੱਛ ਲੱਗੀ, ਤੁਹਾਡੇ ਮੁੱਛਾਂ ਲੱਗੀਆਂ।
ਡੈਡੀ ਤਾਂ ਖਿੱਚ ਵੀ ਲਿਆ ਤੇ ਆਪਾਂ ਜੇ ਬੈਠੇ ਆ ਸਲਾਹ ਕਰਨ ਦਾ ਆ।
ਲੈ ਬਰਾੜ ਸਾਹਿਬ, ਪੂਰੀ ਕੋਠੀ ਓਕੇ ਬਣ ਗਈ। ਬਰਾੜ ਸਾਹਿਬ ਜੀ, ਕੋਠੀ ਓਕੇ ਬਣ ਗਈ ਆ। ਲੈ ਵੀ ਤੂੰ ਥੱਲੇ ਥੱਲੇ ਨਾ ਆਈਓ ਜੇ ਕਿਤੇ। ਫੋਰ ਬਾਈ ਫੋਰ ਆਏ ਹੋਏ ਐ, ਫੋਰ ਬਾਈ ਫੋਰ ਆਏ।
ਚੜਦਾ ਕਿਵੇਂ ਤੇ?
ਚੜਦਾ ਤੇ ਤੋਂ ਜਿਹੜਾ ਜਾਣਾ, ਤੈਨੂੰ ਪੌੜੀ ਲਾਉਣੀ ਪੈਣੀ ਤੇਰੇ ਲਈ ਤਾਂ। ਇਹ ਉਹ ਪੌੜੀ ਤੇ ਚੜ੍ਹ ਜਾਣੇ ਤੋਂ।
ਲੱਗਾ ਥੱਲੇ ਦੇ ਲੰਘਣ। ਮੈਂ ਸੁਣਿਆ ਬਾਪੂ ਨੇ ਡਾਇਆ ਸੀ ਤੈਨੂੰ।
ਬੋਕਰਾਂ ਡਾਇਆ ਬਾਪੂ ਨੇ।
ਕਾਹਤੋਂ ਕੀ ਕਰਦਾ ਏ? ਕਾਹਤੋਂ ਕੁੱਟਿਆ ਮੈਂ ਦਾ? ਕਾਹਤੋਂ ਕੁੱਟਿਆ ਏ?
ਕਰਦੇ ਸਤਾਉਂਦੇ ਸੀ ਬਾਪੂ।
ਮੈਂ ਕਿਹਾ ਵਿਆਹ 'ਚ ਬਾਪੂ ਬੋਕਰ ਨਾ ਲੈ ਕੇ ਆਈ।
ਬਾਪੂ ਨਾ ਕੁੱਟਿਆ ਏ? ਚਲੋ ਠੀਕ ਏ।
ਬੜਾ ਫਿਰ ਉੱਤੇ ਤਿੰਨ ਚਾਰ ਰਜਾਈਆਂ ਲੈ ਲਈਆਂ, ਰਜਾਈਆਂ ਤੇ ਵਾਜੀ
ਬਾਪੂ ਨੇ ਵੱਜੀ ਰਜਾਈਆਂ ਤੇ ਵੱਜੀ, ਬਾਪੂ ਨੂੰ ਜ਼ੋਰ ਲੱਗ।
ਤੁਸੀਂ ਕਿੱਧਰ ਉਤਰੇ ਫਿਰਦੇ ਜੇ? ਤੁਸੀਂ ਕੀ ਕਰਨ ਦੇ ਜੇ?
हाँ।
ਤੁਸੀਂ ਕੀ ਕਰਨ ਦੇ ਜੇ?
बंद करना पड़ेगा ना।
ਆਹੋ, ਕਰਨੇ ਲੈ।
कितना रिक्स हैगा उधर, जो मरा जा भी गया तो बस गया।
ਤੇ ਵੇਖ ਲਾ ਫਿਰ, ਡੰਡਾ ਲਾ ਲਓ। ਹਾਂ, ਪਰਲੇ ਬੰਨੇ।
किधर?
ਇੱਧਰ ਡੰਡਾ ਬੰਨ ਲਓ ਇੱਕ ਪਰਲੇ ਬੰਨੇ।
उधर?
ਹਾਂ, ਡੰਡਾ ਬੰਨ ਲਓ।
और मैं तो ऐसे कर दूँ।
ਜਾਂ ਉਹ ਵੱਡੀਆਂ ਘੋੜੀਆਂ ਪਈਆਂ, ਉਹਦੇ ਨਾਲ ਕਰ ਲੈ ਆ, ਉਹ ਲੈ ਆ। ਤੂੰ ਕਰ ਦੇਣਾ ਇਦਾਂ ਇੱਥੇ। ਓਏ, ਇਹ ਵੀ ਨਹੀਂ ਹਟਦਾ, ਤਕਰਾਉਣ ਲਾਈ ਜਾਣਾ ਹੈਂ। ਦੱਬੀ ਆ ਕਿੱਲੀ। ਲਓ ਵੀ, ਬਾਥਰੂਮ ਦਾ ਵੀ ਪੱਥਰ ਇੱਧਰ ਆ ਗਿਆ ਜੇ, ਬਾਥਰੂਮ ਦੀ ਵੀ ਤਿਆਰੀ ਜੇ। ਦੱਬੀ ਆਉਂਦੇ ਕਿੱਲੀ। ਪਲੰਬਰ ਸਮਾਨ ਇੱਥੇ ਹੀ ਛੱਡ ਕੇ ਨਿਕਲ ਗਏ ਆ। ਉਹ ਨਹੀਂ ਆਏ ਵਾਲ ਪੱਟੀ ਵਾਲੇ? ਨਹੀਂ ਆਏ। ਓਹੋ, ਕੁਛ ਨਹੀਂ ਹਾਲ ਹੈ। ਲਓ ਜੀ, ਇਹ ਇੱਧਰ ਵੀ ਪੱਥਰ ਲਾ ਕੇ ਤਿਆਰ ਹੀ ਆ, ਬਸ ਹੌਲੀ ਹੌਲੀ ਰੈਡੀ ਆ ਕੰਮ।
ਸਾਨੂੰ ਆਹ ਲੈ ਕੇ ਬਹਿ ਗਿਆ। ਬਸ ਲੈ ਕੇ ਬਹਿ ਗਿਆ ਕੁਛ ਨਾ ਕੁਛ। ਮੋਲਡਿੰਗਾਂ ਬਾਅਦ ਚੋਂ ਕਰਦਾ ਫਿਰਦਾ ਜੇ। ਆਹ ਮੋਲਡਿੰਗਾਂ ਪਈਆਂ ਇੱਧਰ ਪੂਰੀਆਂ ਕਰਨ ਵਾਲੀਆਂ। ਇੱਧਰ ਵੀ ਲੱਗਣ ਲੱਗ ਪਈ, ਬਸ ਇੱਧਰ ਤਾਂ ਸਾਰੇ ਹੀ ਲੱਗ ਗਈ ਟਾਇਲ।
ਜੇਬ ਹੌਲੀ ਵੇਖ ਜਿਹੜੀ ਛੱਡ ਗਈ, ਧੰਨਵਾਦ ਉਸ ਮੁਟਿਆਰ ਦਾ।
ਯਾ।
ਚੱਲ ਤਕਦੀਰ ਦੋਵੇਂ ਦੌੜੀਏ, ਦੇਖਦੇ ਆਂ ਪਹਿਲਾਂ ਕੌਣ ਬਾਜੀ ਮਾਰਦਾ।
ਬਾਜੀ ਦਾ ਮਾਰੂਗਾ ਕਾਕਾ।
ਗੱਡੀ ਚਲਾ।
ਗੱਡੀ ਚਲਾ।
ਤੂੰ ਗੱਡੀ ਚਲਾ।
ਗੱਡੀ ਚਲਾ।
ਗੱਡੀ। ਇਹ ਅੱਜ ਉਹ ਜੈਰੀ ਉਹਨਾਂ ਦਾ, ਸਾਡਾ ਮੈਰੀ, ਸਾਡਾ ਮੈਰੀ।
ਉਹ ਜੈਰੀ ਆ, ਜੈਰੀ ਆ, ਇਹ ਜੈਰੀ ਆ।
ਸਰਦਾਰਨੀਏ, ਜਰਾ ਕਾਲਾ ਨੂਨ ਤਾਂ ਫੜਾਈ, ਜਗਰੇਲੇ ਤੇ ਕਾਲਾ ਨੂਨ ਤਾਂ ਭੁੱਕ ਲਈਏ। ਪਰ ਸਰਦਾਰਾ।
ਬੰਦੇ ਦੀ ਨਾ ਅਸਲੀ ਲੜਾਈ ਜਿਹੜੀ ਆ, ਉਹ ਉਹਦੇ ਆਪਣੇ ਮਨ ਨਾਲ ਹੁੰਦੀ ਆ, ਕਿਉਂਕਿ ਜਿਹੜੀ ਮਨ ਦੀ ਲੜਾਈ ਹੈ ਨਾ, ਉਹ ਕਿਸੇ ਤਲਵਾਰਾਂ ਨਾਲ ਨਹੀਂ ਹੁੰਦੀ, ਤੁਹਾਡੇ ਆਪਣੇ ਵਿਚਾਰਾਂ ਨਾਲ ਹੁੰਦੀ ਆ, ਤੁਹਾਡੇ ਆਪਣੇ ਮਨ ਦੇ ਦਰਦ ਨਾਲ ਹੁੰਦੀ ਆ, ਆਪਣੀਆਂ ਭਾਵਨਾਵਾਂ ਨਾਲ ਹੁੰਦੀ ਆ। ਤੇ ਜਿਹੜਾ ਇਹਨੂੰ ਜਿੱਤ ਗਿਆ, ਬਸ ਉਹਨੇ ਸਾਰੀ ਦੁਨੀਆ ਜਿੱਤ ਲਈ।
ਗੁੱਡ ਮਾਰਨਿੰਗ ਸਨੈਪਚੈਟ ਵਾਲਿਓ, ਮੈਂ ਤੁਹਾਡੀ ਸੁਜੈਸ਼ਨ ਦੇ ਉੱਤੇ ਅੱਜ ਇਹ ਕੌਫੀ ਦੇ ਵਿੱਚ ਲੈਮਨ ਪਾ ਕੇ ਪੀਤਾ ਹੈ ਤੇ ਹੁਣ ਇਸ ਤੋਂ ਬਾਅਦ ਆਪਾਂ ਚੱਲਾਂਗੇ ਵਾਕ ਤੇ। ਤੇ ਵਾਕ ਤੇ ਤਾਂ ਪੀਣ ਤੋਂ ਪਹਿਲਾਂ, ਵੈਸੇ ਇਹ ਬਹੁਤ ਕੌੜੀ ਹੈ, ਜ਼ਹਿਰ ਵਰਗੀ ਲੱਗ ਰਹੀ ਹੈ ਮੈਨੂੰ, ਪੀਣੀ ਇੰਨੀ ਔਖੀ ਆ। ਅੱਜ ਦਾ ਮੌਸਮ ਬੜਾ ਹੀ ਔਸਮ, ਬੱਦਲ ਪੂਰੇ ਬਣੇ ਹੋਏ ਆ, ਠੰਡੀ ਠੰਡੀ ਹਵਾ ਜਿਹੜੀ ਹੈ ਨਾ, ਉਹ ਚੱਲ ਰਹੀ ਆ। ਆਪਣੇ ਦੂਸਰੀ ਤਰਫ ਹਾਈਵੇ ਹੈ, ਸੋ ਲੋਕ ਆਉਂਦੇ ਜਾਂਦੇ ਦਿਖ ਰਹੇ ਨੇ। ਰਾਈਟ now ਸਾਢੇ ਛੇ ਹੋ ਗਏ ਵੈਸੇ, ਫਿਲਹਾਲ ਹਜੇ ਤੱਕ ਰੇਅਰਲੀ ਪੀਪਲ ਉੱਠੇ ਨੇ।
ਵਾਹ ਜੀ ਵਾਹ, ਸੂਟਾਂ ਦਾ ਕੰਮ ਬੇਬੇ ਜੋਰਾਂ ਸ਼ੋਰਾਂ ਤੇ ਕਿਵੇਂ?
ਕਾਹਦੇ ਤੇ ਛਾਪ ਕੇ ਦੇਵੇਂਗੀ? ਕੋਈ ਹੈਗਾ ਕੱਪੜਾ ਚਿੱਟਾ ਜਿਹਾ?
ਬੇਬੇ ਨੂੰ ਹੁਣ ਛੇਤੀ ਮੈਂ ਵੀ ਸਿੱਖ।
ਬੇਬੇ ਕਹਿੰਦੀ ਮੇਰੇ ਸੂਟ ਤੇ ਵੀ ਕਢਾਈ ਕਰਕੇ ਦੋ।
ਨਹੀਂ, ਮੈਂ ਸਿੱਖੂੰਗੀ ਆ।
ਪਾ ਦੇ ਫੁੱਲਕਾਰੀ ਉੱਤੇ ਵੇਲ ਬੂਟੀਆਂ।
ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ।
ਮੇਰੇ ਝੱਗੇ 'ਚ ਤੈ ਮਾਰਨ ਲੱਗੀ, ਉਹਦੀ ਵੱਜੀ ਨੂੰ ਤਾਂ ਮੋਰ ਤਾਂ ਮੇਰੇ ਚੁੰਝਾ ਮਾਰੇ, ਮੋਰ ਤੇ ਬੈਠਾ ਚੜਿਆ।
ਵਾਹ ਜੀ।
ਮੋਰ ਭਾਵੇ ਪੈਲ ਸੱਪ ਜਾਵੇ ਖੁੱਡ ਨੂੰ, ਬਗਲਾ ਭਗਤ ਚੁੱਕ ਲਿਆਵੇ ਡੱਡ ਨੂੰ। ਗੁਲਾਬੀ ਵੇ ਗੁਲਾਬੀ ਮੈਨੂੰ ਲਿਆ ਦੇ ਪੱਟ ਵੇ, ਕੱਢਾਂ ਫੁਲਕਾਰੀਆਂ ਮੈਂ ਲਾਵਾਂ ਜੱਟ ਵੇ।
ਹੈਂ।
ਮੌਤ ਸੌਰੀ ਕਹਿੰਦੀ ਗੱਲਾਂ ਸਭ ਝੂਠੀਆਂ, ਪਾਉਣ ਨੀ ਮੈਂ ਤੈਨੂੰ ਦਿੰਦੀ ਚਾਰ ਬੂਟੀਆਂ।
ਹੈਂ, ਵਾਹ ਜੀ ਵਾਹ, ਬਹੁਤ ਸੋਹਣਾ ਬੇਬੇ, ਕਿਆ ਹੀ ਬਾਤਾਂ।
ਬੇਬੇ ਦੀ ਆਵਾਜ਼ ਵੀ ਬਹੁਤ ਸੋਹਣੀ।
ਬੇਬੇ ਹਾਂ, ਤੁਹਾਨੂੰ ਸੂਟ ਕਰਦਾ ਏ, ਤੁਹਾਨੂੰ ਸੂਟ ਸੂਟ ਕਰਦਾ।
ਨਹੀਂ, ਮੈਨੂੰ ਸੂਟ ਸੂਟ ਕਰਦਾ ਨਹੀਂ, ਮੈਨੂੰ ਸੂਟ ਸੂਟ।
ਹੋਰ ਜੀ, ਕੀ ਹਾਲ ਚਾਲ, ਠੀਕ ਠਾਕ ਹੋ?